ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ,
ਬਸ ਪੁੱਤ ਓਏ।
ਕਨਫਰਮ ਕਰਨ ਲੱਗੇ ਆ ਸੱਜਣੋ। ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਕੱਬਰਵੱਛਾ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ, ਤੇ ਨੇੜੇ ਮੁੱਦਕੀ ਕਸਬਾ, ਮੇਨ ਸ਼ਹਿਰ ਦੀ ਗੱਲ ਕਰ ਲਈਏ ਤਾਂ ਮੁੱਦਕੀ ਆ ਜਾਂਦਾ। ਤੇ ਇਸ ਵੇਲੇ ਤੁਹਾਨੂੰ ਕੱਬਰ ਵੱਛੇ ਵਾਲੇ ਫੌਜੀ ਦੇ ਘਰੋਂ ਇੱਕ ਝੋਟੀ ਬਿਲਕੁਲ ਤਾਜ਼ੀ ਸੂਈ, ਜਮਾਂ ਗਿੱਲੀ ਸੂਈ ਝੋਟੀ ਵਿਖਾਉਣ ਲੱਗੇ ਆ। ਕੀ ਰਿਕਾਰਡ ਰਿਹਾ ਉਹਦਾ ਪਿਛਲੇ ਸੂਏ ਦਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਲੇਵੇ ਭਾਂਡੇ ਤੋਂ ਗੈਸ ਤੁਸੀਂ ਵੀ ਲਾਇਓ ਤੇ ਤੁਹਾਡੇ ਪਸੰਦ ਆਊਗੀ। ਬਰੀਕ ਚਮੜੀ ਦੀ, ਕਿੰਗਰੇ ਵਾਲਾ ਸਿੰਗ ਝੋਟੀ ਦਾ। ਤੇ ਆਜੋ ਲਈਏ ਡਿਟੇਲ, ਜਿਹੜੇ ਵੀ ਸੱਜਣ ਦੇ ਪਸੰਦ ਆ ਜਾਂਦੀ ਆ। ਰਿਕੁਐਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਕਿ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਲਈਏ ਜਾਣਕਾਰੀ ਫੌਜੀ ਸਾਹਿਬ ਤੋਂ। ਫੌਜੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ।
ਹੋਰ ਸੁਣਾਓ?
ਬਸ ਜੀ ਮਿਹਰਾਂ ਵਾਹਿਗੁਰੂ ਦੀਆਂ। ਸਾਰੇ ਆਪਣਾ Sandhu Dairy Farm ਦੇਖਣ ਵਾਲੇ ਸਾਰੇ ਭੈਣਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ,
ਉਮੀਦ ਕਰਦੇ ਵਾਹਿਗੁਰੂ ਤੋਂ ਚੜ੍ਹਦੀ ਕਲਾ ਵਿੱਚ ਹੋਣ ਸਾਰੇ।
ਸ਼ੁਕਰ ਆ ਦਾਤੇ ਦਾ ਹਨਾ, ਵੀ ਸਾਰਿਆਂ ਨੂੰ ਪਰਮਾਤਮਾ ਹਨਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਬਿਲਕੁਲ, ਚੜ੍ਹਦੀ ਕਲਾ ਵਿੱਚ, ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ,
ਤੇ ਫੌਜੀ ਸਾਹਿਬ ਆਪਣਾ ਨਾਂ, ਐਡਰੈਸ?
ਨਾਮ ਮੇਰਾ ਹਰਦੇਵ ਸਿੰਘ, ਪਿੰਡ ਕੱਬਰਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਆਪਾਂ ਨੂੰ ਮੁੱਦਕੀ।
ਹਾਂਜੀ, ਤੇ ਮੋਬਾਈਲ ਨੰਬਰ ਜੀ
70873 83195,
ਇੱਕ ਵਾਰੀ ਹੋਰ ਰਿਪੀਟ ਕਰੀਏ।
70873 83195।
ਤੇ ਇਹ ਝੋਟੀ ਤੋਂ ਸ਼ੁਰੂ ਕਰੀਏ ਤਾਂ ਪਹਿਲਾਂ ਐਂ ਦੱਸੀਏ ਵੀ ਸੂਈ ਕਦੋਂ ਆ ਇਹ?
ਸੂਈ ਸਿਰਫ ਮੈਨੂੰ ਬਾਅਦ 4 ਘੰਟੇ ਹੋ ਗਏ, ਜੇਰ ਪੈ ਗਈ ਹੈਗੀ ਆ।
ਠੀਕ ਆ।
ਹਾਂ, ਸੁਬਾਹ ਹੀ ਸੂਈ ਆ। ਜੇ ਕੱਲ ਜਿਵੇਂ ਆਪਾਂ ਆ ਜਾਂਦੇ, ਕੱਲ ਸੱਦਿਆ ਸੀ, ਫੇਰ ਗੱਭਣ ਦੀ ਵੀਡੀਓ ਦਿਖਾ ਦੇਣੀ ਸੀਗੀ।
ਹਾਂ, ਕੱਲ ਫੇਰ ਗੱਭਣ ਦੀ ਵਿਖਾ ਦੇਣੀ ਸੀ, ਕੱਲ ਲੇਟ ਹੋ ਗਏ ਸੀ ਹਨਾ।
ਚਲੋ ਹੋਰ ਵਧੀਆ, ਲੈਣ ਵਾਲੇ ਨੂੰ, ਹਾਂ ਲੈਣ ਵਾਲੇ ਨੂੰ ਹੋਰ ਸੌਖਾ ਹੈਗਾ, ਬੱਚੇ ਤੇ ਸਹਿਮਤ।
ਹਾਂ, ਵੀ ਸੂਪ ਹੀ ਆ ਹਨਾ, ਲੈਣ ਵਾਲੇ ਨੂੰ ਸੌਖਾ ਹੋ ਗਿਆ ਵੀ ਬੱਚੇ ਬੱਚੇ ਤੇ ਸਹਿਮਤ ਹੋ ਕੇ ਰਿਪੋਰਟ ਹਨਾ।
ਹਾਂਜੀ, ਤੇ
ਤੇ ਫੌਜੀ ਸਾਹਿਬ ਇਹ ਸੂਆ ਕਿਹੜਾ?
ਸੂਆ ਤੇ ਕੁਲਦੀਪ ਵੀਰ ਜੇ ਕਹੀਏ ਤੇ ਦੂਜਾ ਕਹਿ ਦਈਏ ਆਪਾਂ, ਦੂਜਾ ਕਹਿ ਵੀ ਚੱਲਦਾ, ਪਰ ਰੀਜਨਲ ਤੀਜਾ ਸੂਆ ਝੋਟੀ ਦਾ,
ਠੀਕ ਆ। ਹਾਂ, ਝੋਟੀ ਦਾ ਸੂਆ ਤੀਜਾ, ਕਹਿਣ ਨੂੰ ਤਾਂ ਅਗਲਾ ਪਹਿਲੇ ਵੀ ਕਹਿ ਦੇ ਹੈ।
ਰੀਜਨਲ ਤੀਜਾ ਸੂਆ। ਪਹਿਲਾ ਕਹਿ ਦੇਵੇ ਚਾਹੇ ਦੂਜਾ ਕਹਿ ਦੇਵੇ, ਰੀਜਨਲ ਤੀਜਾ ਸੂਆ ਇਹਦਾ ਝੋਟੀ ਦਾ।
ਠੀਕ ਆ। ਤੇ ਫੌਜੀ ਸਾਹਿਬ ਹੁਣ ਇਹ ਬੱਚੇ ਨੂੰ ਚੰਗਾ ਚੰਗੂ ਕੇ ਬੌਲਾ ਚੋਇਆ?
ਬੱਚੇ ਨੂੰ ਚੰਗਾ ਕੇ 2 ਕਿਲੋ ਬੋਲਾ ਚੋਇਆ।
2 ਕਿਲੋ ਬੌਲਾ ਆਪਾਂ ਖਾਲੀ ਕੀਤੀ ਆ।
ਹਾਂ ਹਾਂਜੀ, ਬਿਲਕੁਲ ਰੂੰ ਵਰਗੀ ਬੋਲੀ, ਭੂਰ ਛੱਟਾ ਨਾੜ ਗੰਢੋ, ਆਪਣੀ ਫੁੱਲ ਗਰੰਟੀ ਆ।
ਥਣ ਥੁਣ ਵੇਖ ਲੈ ਵੀ ਐ ਰੂੰ ਵਰਗੀ ਆ। ਤੇ ਜੇ ਆਪਾਂ ਵੀਡੀਓ ਬਣਾ ਲਈ ਆ ਵੀ ਜੇ ਕੋਈ ਸੱਜਣ ਖਰੀਦੂਗਾ ਉਹਦੀ ਆਪਣੀ ਗਾਰੰਟੀ ਆ।
ਹਾਂਜੀ, ਜੇ ਉਹਦੀ ਆਪਣੀ ਗਰੰਟੀ, ਜੇ ਜੇਰ ਕਿਸੇ ਨੂੰ ਇਹ ਵੀ ਲੱਗੇ ਵੀ ਜੇਰ ਰਹਿ ਗਈ ਹੈਗੀ ਇਹਦੀ ਅੰਦਰ, ਆਪਦੇ ਘਰੇ ਜਾ ਕੇ ਵੀ ਕਿਸੇ ਨੂੰ ਪ੍ਰੋਬਲਮ ਲੱਗਦੀ ਹੈਗੀ ਆ, ਆਪਾਂ ਨੂੰ ਵੀਡੀਓ ਪਾ ਦੇਵੇ, ਹਾਂ ਭਾਈ ਵੀ ਇਹ ਜੇਰ ਰਹੀ ਹੋਈ ਹੈਗੀ ਆ, ਝੋਟੀ ਫ੍ਰੀ ਛੱਡ ਦਾਂਗੇ ਆਪਾਂ।
ਹਾਂ ਹਾਂਜੀ ਹਾਂਜੀ, ਇੰਨੀ ਵੱਡੀ ਆਫਰ ਇਹਦੀ ਵੀ ਆਪਣੇ ਕੋਲੇ ਜੇਰ ਜੂਰ ਪੈ ਗਈ, ਬਾਕੀ ਜਿਹੜੇ ਜਾਲੇ ਸਿੱਟੀ ਜਾਂਦੀ ਹੈ ਜੇਰ ਤੋਂ ਬਾਅਦ ਵਾਲੇ ਆ ਹਨਾ, ਸਾਫ਼ ਹੁੰਦੇ ਆ ਹਨਾ।
ਹਾਂਜੀ, ਇਹ ਜੇਰ ਤੋਂ ਸਾਫ਼ ਹੋ, ਹਾਂਜੀ ਸਾਫ਼ ਹੁੰਦੇ। ਹਾਂਜੀ
ਤੇ ਫੌਜੀ ਸਾਹਿਬ ਇਹਨੂੰ ਕੱਢੀਏ ਮਾੜਾ ਜਿਹਾ ਬਾਹਰ, ਹੈ ਨੂੰ ਹੀ ਕਰਾ ਦਿਓ ਤੋਰ ਚੈੱਕ, ਤੇ ਦੋ ਦੋ ਧਾਰਾਂ ਤਾਂ ਚੈੱਕ ਕਰਾ ਦਿਆਂਗੇ ਨਾ।
ਹਾਂਜੀ, ਬਿਲਕੁਲ ਜ਼ਰੂਰ।
ਲਾ ਦਈਏ ਬੱਚਾ ਮਾੜਾ ਜਿਹਾ ਹਨਾ, ਲੈਣ ਵਾਲੇ ਨੂੰ ਸੌਖਾ ਹੋ ਜੂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਲਓ ਵੀ ਸੱਜਣੋ, ਕਹਿਣ ਨੂੰ ਫੌਜੀ ਸਾਹਿਬ ਕਹਿੰਦੇ ਵੀ ਆਪਾਂ ਇਹਨੂੰ ਮੰਨ ਲਓ ਵੀ ਦੂਜਾ ਵੀ ਕਹਿ ਸਕਦੇ, ਪਰ ਸੂਆ ਜਿਹੜਾ ਰੀਅਲ ਤੀਜਾ ਸੂਈ ਆ।
ਆਹੋ
ਤੇ ਫੌਜੀ ਸਾਹਿਬ ਦੂਜੇ ਸੂਏ ਦਾ ਦੁੱਧ ਫਿਰ ਇਹਦਾ ਕੀ ਰਿਹਾ?
ਕੁਲਦੀਪ ਵੀਰ, ਮਾਲਕਾਂ ਨੇ ਦੱਸਿਆ ਹੈਗਾ ਅਸੀਂ 14 ਕਿਲੋ ਚੋਇਆ ਹੋਇਆ ਇਹਦਾ, ਪਰ ਅਗਲੇ ਨੇ ਆਪਦੀ ਸਮਝ ਨਾਲ ਲੈਣਾ ਹੈਗਾ।
ਠੀਕ ਆ, ਓਕੇ। ਇੱਕ ਗੇੜਾ ਹੋਰ ਕਢਾਈਏ, ਬੰਨੀ ਨਾ ਹੈ ਘੁਮਾ ਦੇ।
ਇਹ
ਇਹਦੇ ਮਾਲਕਾਂ ਨੇ ਦੱਸਤਾ ਆਪਾਂ ਨੂੰ ਵੀ 14 ਦੁੱਧ ਚੋਇਆ।
14 ਕਿਲੋ ਚੋਇਆ, ਪਤਲੀ ਚਮੜੀ ਦੀ ਆ।
ਕੱਦ ਸੱਜਣੋ ਚੰਗਾ ਝੋਟੀ ਦਾ, ਫੌਜੀ ਦੇ ਕੱਦ ਤੁਰਦੇ ਤੋਂ ਫੇਰ ਅੰਦਾਜ਼ਾ ਲਾ ਲਿਓ। ਮੈਂ ਤੁਹਾਨੂੰ ਇੱਕ ਗੇੜਾ ਹੋਰ ਲਵਾ ਦਿਆਂ। ਆਹ ਵੇਖੋ, ਤੇ ਲੇਵਾ ਭਾਂਡਾ ਕਰਮਾਂ ਵਾਲੀ ਨੂੰ ਨਾ ਮਸ਼ਕਾਂ ਹੀ ਬੰਨੀ ਫਿਰਦੀ, ਹੁਣ ਸੂਪ ਹੀ ਆ ਤੇ ਕੇਰਾ ਅਸਕਰ ਬੋਲਾ ਬੁਲਾ ਕੱਢਿਆ ਵੀ ਆ ਸੱਜਣੋ। ਇਹ ਆਹ ਵੇਖੋ, ਹੈ ਨਾ ਕਿਆ ਬਾਤਾਂ।
ਬਸ।
ਬਾਕੀ ਨੇੜ ਤੋਂ ਵੀ ਤੁਹਾਡੀ ਤਸੱਲੀ ਕਰਾਉਣੇ ਆ। ਬੜੀ ਚੰਗੀ ਝੋਟੀ ਆ ਕੱਬਰ ਵੱਛੇ ਪਿੰਡ ਦੇ ਵਿੱਚ। 14 ਕਿਲੋ ਦੁੱਧ ਇਹਦੇ ਮਾਲਕਾਂ ਨੇ ਚੋਇਆ ਹਨਾ, ਤੇ ਫੌਜੀ ਸਾਹਿਬ ਦਿੱਤਾ ਵੀ ਹੋਊਗਾ।
ਹਾਂ, ਅਗਲੇ ਨੇ ਆਪਣੀ ਸਮਝ ਨਾਲ ਦਿੱਤਾ। ਜੇਕਰ ਆਪਣੇ ਕੋਲ ਰਹਿ ਗਈ 14 ਪਲੱਸ ਵੀ ਚਵਾਵਾਂਗੇ ਆਪਾਂ, ਫਿਰ ਉਸ ਦਿਨ ਦਾ ਰੇਟ ਹੋਊਗਾ।
ਹਾਂ, ਅੱਛਾ ਠੀਕ ਆ।
ਬਾਕੀ ਜੈਲੀ ਇੰਨੀ ਹੈ ਕਰਮਾਂ ਵਾਲੀ,
ਤੇ ਵੀ ਅੱਛਾ ਐ ਨਹੀਂ ਹੈਗਾ ਵੀ ਬੱਚਾ ਲਾਵਾਂਗੇ ਤੇ ਭਾਊ।
ਵਾਸਤਾ ਹੀ ਕੋਈ ਨਹੀਂ ਉਹਨੂੰ।
ਠੀਕ ਆ,
ਉਹਨਾਂ ਨੇ ਛੱਡੀ 1.5 ਤੋਂ 2 ਮਹੀਨੇ ਛੱਡੀ ਹੈਗੀ ਆ।
ਠੀਕ ਆ, ਐਡੀ ਜੈਲੀ ਸੀ।
ਹਾਂਜੀ,
ਨਹੀਂ ਠੀਕ ਆ ਫੌਜੀ ਸਾਹਿਬ, ਓਕੇ ਰਿਪੋਰਟ।
ਬੱਚਾ ਵੀ ਛੱਡ ਦਈਏ ਕਦੇ, ਕਈ ਵਾਰ ਇਹ ਨਾ ਹੋਵੇ ਅਗਲੇ ਨੂੰ ਬੱਚਾ,
ਹਾਂ, ਇਹ ਸਹੀ ਆ, ਸਿਆਣੀ ਗੱਲ ਆ।
ਕਿਉਂਕਿ ਜੈਲੀ ਤੇ ਹੱਥ ਵਾਧਾ ਕਰਮਾਂ ਵਾਲੀ।
ਹਾਂ, ਕਈ ਵਾਰੀ ਅਗਲਾ ਕਹਿੰਦਾ ਯਾਰ ਸ਼ਾਇਦ ਹਨਾ ਝੋਟੀ ਸੀਲ ਆ ਤੇ ਕਿਤੇ ਇਹ ਨਾ ਹੋਵੇ ਬੱਚਾ ਲੈਂਦੀ ਨਾ ਹੋਵੇ, ਪਰ ਤਸੱਲੀਆਂ ਤਸੱਲੀਆਂ ਹੀ ਆ ਹਨਾ।
ਲੈ ਹਾਂਜੀ, ਲੈ ਪੁੱਤ, ਲੈ ਪੁੱਤ, ਲੈ ਮੇਰਾ ਸ਼ੇਰ। ਉਹ ਲੈ, ਹਜੇ ਚੁੰਗਣਾ ਵੀ ਨਹੀਂ ਆਉਂਦਾ ਵਿਚਾਰਾ।
ਤੇ ਬੱਚਾ ਸੱਜਣੋ ਨੋਟ ਕਰ ਲਿਓ, ਕੱਟਾ ਇਹਦੇ ਕੋਲੇ ਹਨਾ।
ਕੱਟਾ ਵੀ ਉਹਨਾਂ ਨੇ ਦੱਸਿਆ ਤਾਂ ਹੈਗਾ ਚੰਗੇ ਸੀਮਨ ਦਾ, ਪਰ ਆਪਣੇ ਕੋਲ ਸਟਰਾ ਨਹੀਂ, ਆਪਾਂ ਕੁਛ ਨਹੀਂ ਕਹਿਣਾ।
ਓਕੇ,
ਵੈਸੇ ਭੀਮ ਦਾ ਉਹਨਾਂ ਨੇ ਆਖਿਆ ਸੀ ਵੀ ਭੀਮ ਦਾ ਭਰਾਇਆ ਹੈਗਾ।
ਵੀ ਜਿਹੜਾ ਇਹਨੂੰ ਸੀਮਨ ਲੱਗਾ ਉਹ ਭੀਮ ਦਾ।
ਹਾਂਜੀ, ਭੀਮ ਦਾ, ਪਰ ਆਪਣੇ ਕੋਲ ਕੁਛ ਨਹੀਂ, ਆਪਾਂ ਗਾਰੰਟੀ ਨਹੀਂ ਦੇਣੀ ਇਸ ਚੀਜ਼ ਦੀ ਵੀ ਕਿਹੜਾ ਹੈਗਾ ਵਿਚਾਰਾ ਕਿਹੜਾ ਨਹੀਂਗਾ।
ਠੀਕ, ਨਹੀਂ ਨਹੀਂ ਠੀਕ ਆ, ਸਿਆਣੀ। ਵੈਸੇ ਤਾਂ ਚੱਲ ਜੇ ਦੱਸਿਆ ਤਾਂ ਹੋ ਸਕਦਾ ਪ੍ਰਮਾਤਮਾ ਕਿਰਪਾ ਕਰੇ ਭੀਮ ਦਾ ਹੀ ਹੋਵੇ।
ਹਾਂਜੀ ਬਿਲਕੁਲ,
ਚਲੋ ਕੱਟਾ ਵੀ ਕਿਹੜਾ ਮਾੜਾ।
ਕੱਟਾ ਵੀ ਕਿਹੜਾ ਮਾੜਾ,
ਤੇ ਬਾਕੀ ਝੋਟੀ ਨੇ ਨਾ ਸੱਜਣੋ ਹਜੇ ਤਹਿ ਮਾਰੀ ਵੀ ਐ, ਇਹ ਨੋਟ ਕਰ ਲਿਓ ਕਿਉਂਕਿ ਤਾਜੀ ਸੂਈ ਆ। ਤੇ ਬਾਕੀ ਸਾਫ ਸੂਫ ਕੀਤੀ ਆ, ਛਾਵੇਂ ਖੜੀ ਆ ਇਕੱਠੀ ਜੀ ਹੋਈ, ਤੇ ਜਦੋਂ ਧੁੱਪੇ ਧੱਪੇ ਬੰਨੀ ਬੜਾ ਲੇਵਾ ਜੋਬਨ ਜਾਵਨ ਕਰਮਾਂ ਵਾਲੀ ਤੇ ਨਾ ਜਿਵੇਂ ਕਹਿ ਦਈਏ ਰੂਹ ਖੁਸ਼ ਵਾਲੀ ਗੱਲ ਹੀ ਆ। ਬਹੁਤ ਹੀ ਸੋਹਣਾ ਲੇਵਾ ਜਿਹੜਾ ਕਰਮਾਂ ਵਾਲੀ ਨੂੰ ਲੱਗਾ, ਸੀਲ ਬਹੁਤ ਆ ਫੌਜੀ ਹਨਾ,
ਸੀਲ ਤਾਂ ਹੱਦੋਂ ਵੱਧ ਆ ਕੁਲਦੀਪ ਵੀਰ, ਗਾਵਾਂ ਨਾਲੋਂ ਗਾਂ ਹੈਗੀ ਆ।
ਗਾਵਾਂ ਵਰਗੀ ਆ। ਤੇ ਪੈਠ ਪੁੜਾ ਬੜਾ ਚੌੜਾ, ਉੱਤੋਂ ਸੱਜਣੋ ਬਰੀਕ ਚਮੜੀ ਦੀ, ਜਿਵੇਂ ਫੌਜੀ ਨੇ ਤੁਹਾਨੂੰ ਦੱਸਿਆ। ਤੇ ਆਹ ਵੇਖਿਓ ਹੁਣ।
ਚਾਹੇ ਸੱਜੇ ਪਾਸੇ ਬੈਠ ਜਾ ਕੇ ਖੱਬੇ ਪਾਸੇ ਬੈਠ ਜਾ, ਇਹਨੂੰ ਵਿਚਾਰੀ ਨੂੰ ਹੈ ਹੀ ਨਹੀਂ ਗਏ ਹੋ ਜਾ,
ਹਾਂ ਨਹੀਂ ਠੀਕ ਆ। ਤੇ ਬਾਕੀ ਦਾ ਰੂਹ ਵਰਗੀ ਪੋਲੀ ਆ ਹਨਾ, ਕਿਆ ਬਾਤ ਆ।
ਬਾਹਲੀ ਜ਼ਿਆਦਾ ਭੋਲੀ ਆ।
ਨਹੀਂ ਠੀਕ ਆ ਫੌਜੀ ਸਾਹਿਬ, ਹਨਾ? ਕੀ ਕਹਿਣੇ ਆ ਜੇ ਕਰਮਾਂ ਵਾਲੀ ਬਣ ਗਈ, ਚਵਾਈ ਚ ਵੀ ਓਕੇ ਰਿਪੋਰਟ, ਹਨਾ?
ਹਾਂਜੀ, ਜਿਹੜਾ ਪਸ਼ੂ ਧਾਰ ਲੈਂਦਾ ਨਾ ਕੁਲਦੀਪ ਵੀਰ, ਉਹ ਤੇ ਪਸ਼ੂ ਕਦੇ ਮਾੜਾ ਹੁੰਦਾ ਹੀ ਨਹੀਂਗਾ, ਦੁੱਖ ਵੀ ਨਹੀਂ ਹੁੰਦਾ ਗਾ।
ਹਾਂ ਹਾਂ, ਦੁੱਖ ਵੀ ਨਹੀਂ ਹੁੰਦਾ ਉਹਦਾ, ਹਨਾ? ਕਿਤੇ ਰੱਬ ਨਾ ਕਰੇ 19 21 ਬੱਚੇ ਨੂੰ ਹੋ ਜੇ ਕਰਜੇ ਤੇ, ਪਰ ਸਵਾਦ ਆ ਜਾਂਦਾ ਬਾਅਦ ਚ, ਇਹ ਨਹੀਂ ਵੀ ਡੰਗ ਭੰਨੂ।
19 ਕੀ ਬੱਚੇ ਨੂੰ ਹੋ ਜੇ ਨਾ।
ਤੇ ਫੌਜੀ ਸਾਹਿਬ, ਇਹਦਾ ਰੇਟ ਫਿਰ?
ਰੇਟ ਤਾਂ ਕੁਲਦੀਪ ਵੀਰ ਜੇ ਕਰਨ ਨੂੰ 1.10 ਕਰੀਏ ਫਿਰ ਵੀ ਵਿਕਦੀ ਆ, 1.15 ਕਰਦੀ ਆ ਫਿਰ ਵੀ ਵਿਕਦੀ ਆ।
ਠੀਕ ਆ। ਹਾਂਜੀ,
ਰੇਟ 1.5 ਆਪਾਂ ਕਰਾਂਗੇ ਇਹਦਾ।
ਇਹਦੀ ਜਿਹੜੀ ਡਿਮਾਂਡ ਆਪਾਂ 1,05,000 ਰੁਪਈਆ ਕਰਾਂਗੇ।
ਹਾਂਜੀ, ਜਿਸ ਨੂੰ ਜਿੰਨਾ ਮਰਜ਼ੀ ਕਰਾ ਲਓ ਮਾਨਤਾਨ ਤੁਸੀਂ।
ਤੇ ਯੈਸ ਨੋ ਜੀ? ਨਹੀਂ, ਫੇਰ ਵੀ ਮਾੜਾ ਜਿਹਾ ਹੈਂਡ ਦੇ ਦੇ। ਵੇਖੋ ਸੱਜਣੋ, ਭਾਵਾਂ ਦੀ ਮਗਰ ਦੀ ਬਹਿ ਜਾ ਜੋ ਆ ਕੇ। ਤੇ 1 ਲੱਖ 2000 ਦੀ,
1.2 ਦੀ ਝੋਟੀ ਛੱਡ ਦਾਂਗੇ ਆਪਾਂ 2000 ਦੀ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ ਆਏ ਵੀਰ।
ਉਹਦੇ ਵਿੱਚੋਂ ਵੀ ਮਾਨਤਾਨ ਕਰ ਦਿਆਂਗੇ 1,02,000 ਚੋਂ।
ਹਾਂਜੀ, ਇਹ ਤੋਂ ਅੱਗੇ ਤਾਂ ਕਸਾਈ ਦੇ ਵਿੱਚ ਪੈਂਦਾ ਤੇ ਫਿਰ ਦੁੱਧ ਬਹੁਤ ਆ।
ਹੁਣ ਤਾਂ ਫਿਰ ਹਨਾ ਓਕੇ ਰਿਪੋਰਟ, ਝੋਟੀ ਗਹਿਣਾ ਹੀ ਆ, ਹਨਾ?
ਹਾਂ, ਗਹਿਣਾ ਚੀਜ਼ ਆ ਇਹ ਤਾਂ, ਤੈਅ ਮਾਰੀ ਕਰਕੇ ਥੋੜੀ ਲੱਗਦੀ ਹੈਗੀ ਝੋਟੀ,
ਹਾਂ, ਘਰੇ ਖੜੀ ਵੀ ਹਾਂ, ਬਾਕੀ ਵਾਕਿਆ ਹੀ ਸੱਜਣੋ ਵੇਖੋ ਕੱਲੇ ਠੋਕੀ ਆ।
ਬਾਕੀ ਕੋਈ ਵਾਸਤਾ ਨਹੀਂ ਕਰਮਾਂ ਵਾਲੀ ਨੂੰ ਯਾਰ ਕੁਲਦੀਪ ਵੀਰ, ਇੰਨੀ ਇੰਨੀ ਜੈਲੀ ਝੋਟੀ ਹੈ ਨਾ,
ਹਾਂ, ਭਾਵਾਂ ਦੀ ਮਗਰ ਦੀ ਬਹਿ ਜਾਓ, ਹਨਾ? ਹਾਂ, ਜਿਹੜੇ ਮਰਜ਼ੀ ਪਾਸੇ ਦੀ ਬਹਿ ਜਾਓ, ਕਰਮਾਂ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ ਬੜਾ।
ਕੈਮਰੇ ਤੋਂ ਥੋੜਾ ਕਰ ਲੈਂਦਾ ਬਸ।
ਹਾਂ,
ਲੈ ਪੁੱਤ ਲੈ ਲੈ,
ਬਸ ਠੀਕ ਆ। ਤੇ ਇੱਕ ਦੋ ਚੋਂ ਮਾਨਤਾਨ।
1-2 ਚ ਮਾਨਤਾਨ ਕਰਦਾ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਆ ਕੇ ਵੇਖਿਓ, ਪਸੰਦ ਆਊਗੀ ਝੋਟੀ ਤੁਹਾਡੇ ਐਨ। ਜਿਵੇਂ ਕਹਿ ਦਈਏ ਨਾ ਵੀ ਕਰਮ ਵਾਲੀ ਨੂੰ ਜਿਉਂਦੀ ਰਵੇ, ਕਿਹੜੇ ਘਰੇ ਜਾਣੀ ਆ। ਬਹੁਤ ਸੋਹਣਾ ਮਹਾਰਾਜ ਨੇ ਇਹਨੂੰ ਕੁਦਰਤ ਨੇ ਨਵਾਜਿਆ, ਬੜਾ ਸੋਹਣਾ ਇਹਦਾ ਥਣ ਲੇਵਾ। ਟੌਪ ਦੀ ਕੱਟੀ ਵਿਖਾਤੀ ਤੁਹਾਨੂੰ ਪਿੰਡ ਕੱਬਰ ਵੱਛੇ।